ਬਸ ਆਪਣੇ ਮੂੰਹ ਨਾਲ ਇਕਰਾਰ ਕਰਨਾ ਹੈ। ਕੀ ਲਿਖਿਆ ਵਚਨ ਦੇ ਅੰਦਰ? ਜਦੋਂ ਅਸੀਂ ਪੜ੍ਹਦੇ ਹਾਂ ਰਸੂਲਾਂ ਦੇ ਰੋਮੀਆਂ ਦਸ ਅਧਿਆਏ, ਉਹਦਾ ਨੌਂ, ਦਸ, ਗਿਆਰਾਂ ਔਰ ਬਾਰਾਂ ਵਚਨ। ਆਪਣੇ ਹੱਥਾਂ ਨੂੰ ਉਠਾਈ ਰੱਖੋ। ਜਿਹੜੇ ਬੱਚੇ ਦੀ ਗਵਾਹੀ ਲੈ ਕੇ ਆਏ ਆ, ਉਹਨਾਂ ਨੂੰ ਚੇਅਰ ਦੇ ਦਿੱਤੀ ਜਾਏ ਮਾਤਾ ਨੂੰ। ਉਠਾਓ ਆਪਣੇ ਹੱਥਾਂ ਨੂੰ ਸਭ ਜਨ, ਕਿਉਂਕਿ ਅੱਜ ਤੁਸੀਂ ਆਪਣੇ ਪਰਿਵਾਰਾਂ ਨੂੰ ਛੁਡਾਉਣ ਆਏ ਆ। ਤੋ ਜਿਹੜੇ ਭਵਨ ਦੀ ਜ਼ਮੀਨ ਦੇ ਵਿੱਚ ਉਹ ਹਿੱਸਾ ਬਣਨਾ ਚਾਹੁੰਦੇ ਆ, ਟੀਮ ਬੈਠ ਚੁੱਕੀ ਹੈ। ਜੋ ਕੁਝ ਪਵਿੱਤਰ ਆਤਮਾ ਜੀ ਤੁਹਾਡੇ ਮਨ 'ਚ ਪਾ ਰਹੇ ਆ, ਉਹ ਤੁਸੀਂ ਉੱਥੇ ਜਾ ਕੇ ਉਸ ਟੀਮ ਦੇ ਕੋਲੇ ਜਮ੍ਹਾਂ ਕਰਾ ਸਕਦੇ ਆ ਭਵਨ ਦੀ ਰਜਿਸਟਰੀ ਦੇ ਲਈ। ਇਹ ਟੀਮ ਨੇ ਲਗਾਤਾਰ ਚਾਰ ਦਿਨ ਇੱਥੇ ਬੈਠਣਾ ਹੈ, ਐਤਵਾਰ, ਸੋਮਵਾਰ, ਮੰਗਲਵਾਰ ਔਰ ਬੁੱਧਵਾਰ ਫਾਈਨਲ ਹੈ। ਆਪਣੇ ਹੱਥਾਂ ਨੂੰ ਉਠਾਓ, ਕਿਉਂਕਿ ਸਦਾ ਦਾ ਛੁਟਕਾਰਾ ਲੈਣ ਦੇ ਲਈ ਬੜਾ ਆਸਾਨ ਹੈ, ਕੁਝ ਲੰਬਾ ਚੌੜਾ ਕਰਨ ਦੀ ਲੋੜ ਨਹੀਂ। ਕੀ ਲਿਖਿਆ?
ਕਿਉਂਕਿ ਜੇ ਤੂੰ ਆਪਣੇ ਮੂੰਹ ਨਾਲ ਪ੍ਰਭੂ
ਲਿਖਿਆ, ਜੇ ਤੂੰ ਆਪਣੇ ਮੂੰਹ ਨਾਲ
ਪ੍ਰਭੂ ਯੀਸ਼ੂ ਦਾ ਇਕਰਾਰ ਕਰੇ
ਪ੍ਰਭੂ ਯਿਸੂ ਦਾ ਇਕਰਾਰ ਕਰੇ,
ਅਤੇ ਆਪਣੇ ਦਿਲ ਨਾਲ
ਆਪਣੇ ਦਿਲ ਨਾਲ ਮੰਨ ਲਵੇਂ ਜੋ ਪਰਮੇਸ਼ਵਰ ਨੇ ਪ੍ਰਭੂ ਯਿਸੂ ਨੂੰ ਮੁਰਦਿਆਂ ਵਿੱਚੋਂ ਜਿਵਾਲਿਆ ਹੈ,
ਮੰਨ ਲਵੇਂ ਜੋ ਪਰਮੇਸ਼ਵਰ ਨੇ ਉਹਨੂੰ ਮੁਰਦਿਆਂ ਵਿੱਚੋਂ ਜਿਵਾਲਿਆ ਹੈ, ਤਾਂ ਤੂੰ ਤੂੰ ਜ਼ਰੂਰ ਬਚਾਇਆ ਜਾਵੇਂਗਾ, ਜ਼ਰੂਰ ਬਚਾਇਆ ਜਾਵੇਂਗਾ।
ਤਾਂ ਤੂੰ ਕੀ ਕਰੇਗਾ? ਤੁਸੀਂ ਬੋਲਿਓ, ਕੀ ਲਿਖਿਆ ਇੱਥੇ? ਜੇ ਤੂੰ ਆਪਣੇ ਮੂੰਹ ਦੇ ਨਾਲ, ਕਿਹਦੇ ਨਾਲ?
ਮੂੰਹ ਦੇ ਨਾਲ
ਮੂੰਹ ਦੇ ਨਾਲ ਇਕਰਾਰ ਕਰ ਲਵੇਂ ਤੇ ਆਪਣੇ ਦਿਲ ਦੇ ਨਾਲ ਮੰਨ ਲਵੇਂ ਕਿ ਪਰਮੇਸ਼ਰ ਪਿਤਾ ਨੇ ਪ੍ਰਭੂ ਯਿਸੂ ਮਸੀਹ ਜੀ ਨੂੰ ਮੁਰਦਿਆਂ ਵਿੱਚੋਂ ਜਿਵਾਲਿਆ, ਤਾਂ ਤੂੰ ਕੀ ਕੀਤਾ ਜਾਏਗਾ?
ਜ਼ਰੂਰ ਬਚਾਇਆ ਜਾਏਗਾ,
ਉੱਚੀ ਬੋਲੋ, ਸਮਝ ਆ ਰਹੀ ਪਿੱਛੇ ਲਾਸਟ ਤੱਕ? ਮੈਂ ਕੀ ਬੋਲਿਆ? ਤਾਂ ਤੂੰ
ਜ਼ਰੂਰ ਬਚਾਇਆ ਜਾਏਗਾ।
ਇੱਥੇ ਬਚਾਇਆ ਜਾਵੇਂਗਾ ਨਹੀਂ ਲਿਖਿਆ, ਇੱਥੇ ਲਿਖਿਆ ਤਾਂ ਤੂੰ ਜ਼ਰੂਰ, ਯਾਨੀ ਇਹ ਹੋ ਹੀ ਨਹੀਂ ਸਕਦਾ ਕਿ ਤੂੰ ਨਾ ਬਚੇ। ਜੇ ਮੂੰਹ ਨਾਲ ਇਕਰਾਰ ਕਰ ਲਵੇਂ ਤੇ ਦਿਲ ਨਾਲ ਮੰਨ ਲਵੇਂ ਤੇ ਬਸ ਫਿਰ ਬਚਾਏ ਹੀ ਜਾਣਾ। ਮੈਂ ਕਿਹਾ ਤੁਹਾਨੂੰ ਸਦਾ ਦਾ ਛੁਟਕਾਰਾ ਲੈਣ ਦੇ ਲਈ, ਆਪਣੇ ਪਰਿਵਾਰ ਦਾ ਛੁਟਕਾਰਾ ਲੈਣ ਦੇ ਲਈ ਕੁਝ ਲੰਬਾ ਕਰਨ ਦੀ ਲੋੜ ਨਹੀਂ। ਮੂੰਹ ਦੇ ਨਾਲ ਇਕਰਾਰ ਕਰਨਾ ਹੈ ਤੇ ਦਿਲ ਤੋਂ ਮੰਨਣਾ ਹੈ।
ਤੇ ਫਿਰ ਜ਼ਰੂਰ ਬਚਾਏ ਜਾਣਾ ਹੈ।
ਆਮੀਨ।
ਇਹ ਨਹੀਂ ਕਿ ਨਹੀਂ ਕਦੋਂ ਕਿੱਦਾਂ ਹੋਊਗਾ, ਨਾ ਨਾ ਨਾ, ਜਿੱਤ ਪੱਕੀ ਹੈ, ਇਹ ਲਿਖਿਆ ਹੋਇਆ ਹੈ ਤੇ ਲਿਖਤ ਕਦੇ ਮਰਦੀ ਨਹੀਂ। ਇਹ ਸਚਾਈ ਹੈ, ਇਹ ਪੂਰਾ ਹੋਇਆ, ਹੁੰਦਾ ਆਇਆ ਤੇ ਹੁੰਦਾ ਜਾਣਾ ਅੱਗੇ।
ਆਮੀਨ।
ਇਹ ਤੁਹਾਡੇ ਤੇ ਡਿਪੈਂਡ ਕਰਦਾ ਹੁਣ ਕਿ ਮੂੰਹ ਨਾਲ ਕਿੰਨੀ ਜਲਦੀ ਇਕਰਾਰ ਕਰਦੇ ਆ। ਮੂੰਹ ਨਾਲ ਇਕਰਾਰ ਕੀ ਹੈ? ਕਿ ਪ੍ਰਭੂ ਯਿਸੂ ਮਸੀਹ ਹੀ ਮੇਰਾ ਮੁਕਤੀਦਾਤਾ, ਹੁਣ ਉਹਦੇ ਪਿੱਛੇ ਮੈਂ ਚੱਲਣਾ, ਮੈਂ ਉਹਦਾ ਬੇਟਾ ਹਾਂ। ਮੂੰਹ ਦੇ ਨਾਲ ਇਕਰਾਰ ਕੀ ਹੈ? ਕਿ ਉਹਦੇ ਲਹੂ ਔਰ ਬਦਨ ਦੇ ਦੁਆਰਾ ਸਾਡਾ ਕੀ ਹੋ ਗਿਆ? ਸਦਾ ਦਾ ਛੁਟਕਾਰਾ। ਕੀ ਹੋ ਗਿਆ?
ਸਦਾ ਦਾ ਛੁਟਕਾਰਾ।
ਸਾਡਾ ਸਦਾ ਦਾ ਛੁਟਕਾਰਾ ਹੋ ਗਿਆ। ਇਹ ਮੂੰਹ ਦੇ ਨਾਲ ਇਕਰਾਰ ਕਰਕੇ ਤੇ ਦਿਲ ਦੇ ਨਾਲ ਮੰਨ ਲੈਣਾ ਹੈ। ਇਹ ਦਿਲ ਹੀ ਨਹੀਂ ਖੜੋਂਦਾ ਕਿਤੇ। ਕੀ ਕਹਿੰਦੇ? ਕਹਿੰਦੇ ਬਾਕੀ ਸਭ ਕੁਝ ਤਾਂ ਠੀਕ ਹੈ ਪਰ ਦਿਲ ਨਹੀਂ ਖੜਦਾ। ਕੀ ਨਹੀਂ ਹੁੰਦਾ? ਗਵਾਹੀਆਂ ਤਾਂ ਬਹੁਤ ਹੈ ਪਰ ਮੇਰਾ ਦਿਲ ਜਿਹੜਾ ਨਾ ਉਹ, ਇਹ ਦਿਲ ਨੂੰ ਖੜਾਉਣਾ, ਇਹਨੂੰ ਦੱਸਣਾ ਕਿ ਯਿਸੂ ਮਸੀਹ ਮੇਰੇ ਲਈ ਮੁਰਦਿਆਂ ਚੋਂ ਜੀ ਉੱਠਿਆ। ਕਾਹਤੋਂ ਜੀ ਉੱਠਿਆ? ਕਿ ਮੁਰਦਾ ਤੇ ਕਦੇ ਸੁਣਦਾ ਹੀ ਨਹੀਂ, ਉਹਨੂੰ ਚੁੰਡੀਆਂ ਵੱਢੀ ਜਾਓ, ਉਹਦੇ ਕੋਲ ਢੋਲ ਢਮੱਕੇ ਕਰੀ ਜਾਓ, ਉਹਨੂੰ ਪਤਾ ਨਹੀਂ ਲੱਗਣਾ। ਪਰ ਜਿਹੜਾ ਜਿਉਂਦਾ ਉਹਦੇ ਕੋਲ ਥੋੜਾ ਜਿਹਾ ਵੀ ਖੜਕਾ ਦੜਕਾ ਹੋਇਆ, ਉਹਨੇ ਉੱਠ ਪੈਣਾ ਕਿ ਆ ਕੀ ਹੋਇਆ ਬਈ। ਸੇਮ ਪ੍ਰਭੂ ਯਿਸੂ ਮਸੀਹ ਉਹ ਮੁਰਦਿਆਂ ਚੋਂ ਜੀ ਉੱਠੇ ਤੁਹਾਡੇ ਮੇਰੇ ਲਈ, ਕਿ ਤੁਹਾਨੂੰ ਹੁਣ ਜ਼ੋਰ ਨਹੀਂ ਲਾਉਣਾ ਪਏਗਾ। ਜਦੋਂ ਜ਼ਿੰਦਾ ਬੰਦੇ ਨੂੰ ਆਵਾਜ਼ ਮਾਰੋਗੇ ਉਹ ਅੱਗੋਂ ਤੁਹਾਨੂੰ ਆਵਾਜ਼ ਦੇਗਾ। ਇਸੇ ਲਈ ਅੱਜ ਗਵਾਹੀਆਂ, ਚੰਗਾਈਆਂ, ਵੀਜ਼ੇ, ਬੱਚੇ, ਬੱਚੀਆਂ, ਟਰੈਕਟਰ, ਟਰਾਲੀਆਂ, ਹਾਥੀ, ਘੋੜੇ, ਸਾਈਕਲ, ਮੋਟਰਸਾਈਕਲ ਔਰ ਛੋਟੇ ਹਾਥੀ ਤੇ ਉਹ ਛੋਟੇ ਨਵੇਂ ਜਿਹੜੇ ਈ ਰਿਕਸ਼ਾ ਆਏ ਆ, ਮੋਟਰਸਾਈਕਲ, ਪਤਾ ਨਹੀਂ ਕਿੰਨੇ ਕੁ ਆਪਣੇ ਪਰਿਵਾਰਾਂ ਦੇ ਵਿੱਚ ਆ ਚੁੱਕੇ ਆ, ਜ਼ਮੀਨਾਂ ਲੈ ਚੁੱਕੇ ਆ, ਵੱਡੇ ਵੱਡੇ ਘਰ, ਹਰ ਗਵਾਹੀ ਤੁਸੀਂ ਸੁਣ ਚੁੱਕੇ ਆ। ਕਿਉਂ? ਕਿਉਂਕਿ ਜਿਹੜੇ ਸਥਾਨ ਤੇ ਆਏ ਆ ਤੁਸੀਂ, ਪ੍ਰਭੂ ਯਿਸੂ ਮਸੀਹ ਇਸ ਸਥਾਨ ਤੇ ਜੀਵਤ ਹੈ, ਉਹ ਜ਼ਿੰਦਾ ਹੈ। ਇਸੇ ਲਈ ਜਦੋਂ ਤੁਹਾਡੀ ਪ੍ਰੇਅਰ ਰਿਕੁਐਸਟ ਹੱਥ 'ਚ ਫੜੀ ਹੁੰਦੀ ਹੈ, ਮਹਾ ਸਾਮਰਥ ਵਾਲੇ ਸਵਰਗਦੂਤ ਉਹਨੂੰ ਪੜ੍ਹਦੇ ਆ, ਦੇਖਦੇ ਆ। ਔਰ ਜਦੋਂ ਉਹ ਆਉਂਦੀ ਹੈ ਪੁਲਪਿਟ ਦੇ ਉੱਪਰ, ਮੇਰੇ ਪ੍ਰੇਅਰ ਰੂਮ ਦੇ ਅੰਦਰ ਮੇਰੇ ਹੱਥ ਦੇ ਥੱਲੇ ਪ੍ਰੇਅਰ ਹੁੰਦੀ ਹੈ ਸੱਤ ਹਫ਼ਤੇ, ਉਹਦੇ ਸੱਤ ਹਫ਼ਤਿਆਂ ਦੇ ਅੰਦਰ ਅੰਦਰ ਹੀ ਤੁਸੀਂ ਇੱਥੇ ਗਵਾਹੀ ਦੇ ਨਾਲ ਖੜੇ ਹੁੰਦੇ ਆ।
ਆਮੀਨ।
ਪਰ ਮੰਨਣਾ ਕਿੰਨੇ ਆ? ਮੰਨਣਾ ਤੁਸੀਂ ਹੈ, ਆਪਣੇ ਮੂੰਹ ਤੇ ਇਕਰਾਰ ਕਿ ਨਹੀਂ ਹੁਣ ਪਰਮੇਸ਼ਵਰ ਇੱਕ ਹੀ ਮਸਾ ਚ ਰਹਿਣਾ ਮਹਾ ਸਾਮਰਥ। ਰਿਜ਼ਲਟ ਉਹਨਾਂ ਨੂੰ ਮਿਲ ਰਿਹਾ ਜਿਹੜੇ ਇੱਕ ਮਸਾ 'ਚ ਇੱਕ ਜਾਨ, ਇੱਕ ਚਿੱਤ, ਇੱਕ ਮਨ ਹੈ। ਜਿਹੜੇ ਬਹੁਤੇ ਘਰਾਂ ਦੇ ਪ੍ਰਾਹੁਣੇ ਆ ਉਹ ਹਾਲੇ ਭੁੱਖੇ ਹੀ ਹੈ। ਮੇਰੇ ਪਰਮੇਸ਼ਵਰ 'ਚ ਕੋਈ ਦਾਗ ਨਹੀਂ, ਫਰਕ ਕਿਤੇ ਤੁਹਾਡੇ 'ਚ ਹੀ ਹੈ।
ਜੇ ਗਵਾਹੀ ਤੋਂ ਲੇਟ ਆਣਾ। ਪਰ ਜਿਹੜੇ ਇਸ ਵਚਨ ਤੇ ਖੜੇ ਐ, ਉਹਨਾਂ ਨੇ ਮੂੰਹ ਦੇ ਨਾਲ ਇਕਰਾਰ ਕੀਤਾ ਤੇ ਰੋਜ਼ ਕਰ ਰਹੇ ਐ ਕਿ ਮੇਰੇ ਹੁਣ ਗਵਾਹੀ ਆ ਰਹੀ ਹੈ, ਮੇਰਾ ਬੇਬੀ ਆ ਰਿਹਾ, ਮੇਰਾ ਕਾਰੋਬਾਰ ਓਪਨ ਹੋ ਰਿਹਾ। ਮੂੰਹ ਦੇ ਨਾਲ ਇਕਰਾਰ ਕਰ ਰਹੇ ਆ, ਪਰਮੇਸ਼ਵਰ ਮੈਂ ਤੇਰਾ ਹਿੱਸੇਦਾਰ ਹਾਂ, ਹੁਣ ਮੈਂ ਸਦਾ ਹੀ ਤੇਰੇ ਪਿੱਛੇ ਚੱਲਣਾ, ਤੇਰੀ ਸੇਵਾ ਕਰਨੀ ਹੈ, ਘਰ ਘਰ ਜਾਣਾ, ਲੋਕਾਂ ਨੂੰ ਸੁਸਮਾਚਾਰ ਵੰਡਣ ਦੇਣ ਜਾਣਾ ਹੈ ਸੱਦਾ ਪੱਤਰ। ਤੇ ਮੂੰਹ ਚੋਂ ਇਕਰਾਰ ਕਰ ਰਹੇ ਆ, ਮੂੰਹ ਤੋਂ, ਕਿ ਮੇਰਾ ਤੇ ਮੇਰੇ ਪਰਿਵਾਰ ਦਾ ਸਦਾ ਦਾ ਛੁਟਕਾਰਾ ਹੋ ਚੁੱਕਾ, ਔਰ ਉਹ ਲਗਾਤਾਰ ਛੁਟਕਾਰੇ ਪਾਉਂਦੇ ਜਾ ਰਹੇ ਆ।
ਆਮੇਨ।
ਅੱਜ ਤੁਹਾਡੇ ਪਰਿਵਾਰਾਂ ਚੋਂ ਵੀ ਉਹ ਫੇਲੀਅਰ ਦਾ ਆਤਮਾ, ਕਰਜ਼ੇ ਦਾ, ਬਿਮਾਰੀਆਂ ਦਾ, ਨਸ਼ਿਆਂ ਦਾ, ਗਰਭ ਦੇ ਫੇਲੀਅਰ ਦਾ, ਗੁਪਤ ਰੋਗਾਂ ਦਾ ਅੱਜ ਛੱਡ ਕੇ ਜਾਣਾ ਹੈ ਤੁਹਾਨੂੰ।
ਆਮੇਨ।
ਕਿਹੜੇ ਕਿਹੜੇ ਤਿਆਰ ਆ ਅੱਜ? ਮਰਕੁਸ ਨੌ ਅਧਿਆਇ ਜਦੋਂ ਤੇਈ ਵਚਨ ਪੜ੍ਹਦੇ ਆ, ਹਿਲਾਓ ਹਿਲਾਓ ਆਪਣੇ ਹੱਥਾਂ ਨੂੰ, ਇਕਰਾਰ ਕਰੋ ਅੱਜ। ਜੇ ਅੱਜ ਤੱਕ ਪ੍ਰਭੂ ਯਿਸੂ ਨੂੰ ਗ੍ਰਹਿਣ ਨਹੀਂ ਕੀਤਾ ਤੇ ਇਕਰਾਰ ਕਰੋ ਅੱਜ ਪਰਮੇਸ਼ਵਰ ਦੇ ਅੱਗੇ ਕਿ ਬੋਲੋ, ਪਰਮੇਸ਼ਵਰ ਪ੍ਰਭੂ ਯਿਸੂ ਮਸੀਹ, ਮੈਂ ਵਿਸ਼ਵਾਸ ਕਰਦਾ ਕਿ ਮੇਰੇ ਲਈ ਪਿਤਾ ਨੇ ਤੁਹਾਨੂੰ ਭੇਜਿਆ, ਤੁਸੀਂ ਮੇਰੇ ਲਈ ਇਸ ਧਰਤੀ ਤੇ ਆਏ ਆ, ਮੇਰੇ ਲਈ ਹੱਥਾਂ ਪੈਰਾਂ 'ਚ ਕਿੱਲ ਠੁਕਵਾਏ ਐ, ਸਿਰ ਤੇ ਕੰਡਿਆਂ ਦਾ ਤਾਜ ਪਵਾਇਆ ਹੈ, ਪਸਲੀ 'ਚ ਨੇਜਾ ਖਾਇਆ ਹੈ, ਤੁਸੀਂ ਸਲੀਬ ਤੇ ਚੜਾਏ ਗਏ ਆ, ਉਤਾਰ ਕੇ ਕਬਰ 'ਚ ਦਫਨਾਏ ਗਏ ਆ, ਮੇਰੇ ਲਈ ਗਾੜੇ ਗਏ, ਮੇਰੇ ਲਈ ਜੀ ਉੱਠੇ ਆ। ਪਰਮੇਸ਼ਵਰ ਮੈਂ ਵਿਸ਼ਵਾਸ ਕਰਦਾ ਕਿ ਤੁਸੀਂ ਮੇਰੇ ਲਈ ਜੀ ਉੱਠੇ ਆ। ਮੈਂ ਅੱਜ ਤੋਂ ਤੁਹਾਨੂੰ ਆਪਣਾ ਮੁਕਤੀਦਾਤਾ ਗ੍ਰਹਿਣ ਕਰਦਾ ਪਰਮੇਸ਼ਵਰ, ਅੱਜ ਤੋਂ ਬਾਅਦ ਤੁਹਾਡੇ ਪਿੱਛੇ ਚੱਲੂੰਗਾ, ਤੁਹਾਡੀ ਵਡਿਆਈ ਕਰੂੰਗਾ, ਮੈਨੂੰ ਆਪਣਾ ਬੇਟਾ ਬੇਟੀ ਬਣਾ ਲਓ। ਬਸ ਇਕਰਾਰ ਕਹਿੰਦਿਆਂ ਨਾਲ ਹੀ ਤੁਹਾਡੀ ਗੱਲ ਸਵਰਗ ਨੇ ਵੀ ਸੁਣਨੀ ਹੈ ਤੇ ਧਰਤੀ ਤੇ ਵੀ ਸੁਣੀ ਜਾਣੀ ਹੈ। ਬਸ ਵਿਸ਼ਵਾਸ। ਕੀ ਲਿਖਿਆ ਮਰਕਸ ਨੌ ਅਧਿਆਏ ਉਹਦਾ ਤੇਈ ਵਚਨ ਦੇ ਅੰਦਰ?
ਯਿਸੂ ਨੇ ਉਹਨੂੰ ਆਖਿਆ,
ਯਿਸੂ ਨੇ ਉਹਨੂੰ ਆਖਿਆ,
ਜੇ ਤੁਸੀਂ ਕਰ ਸਕਦੇ ਹੋ,
ਜੇ ਕਰ ਸਕਦੇ ਆ ਤੇ ਕੀ ਗੱਲ ਹੈ?
ਇਹ ਕੀ ਗੱਲ ਹੈ?
ਪ੍ਰਭੂ ਯਿਸੂ ਨੇ ਸੂਬੇਦਾਰ ਨੂੰ ਕਿਹਾ, ਜੇ ਤੂੰ ਕਰ ਸਕਦਾ ਹੈ, ਕੀ ਵਿਸ਼ਵਾਸ, ਜੇ ਤੂੰ ਕਰ ਸਕਦਾ ਹੈ ਤੇ ਵਿਸ਼ਵਾਸ ਕਰ, ਕਿਉਂਕਿ ਵਿਸ਼ਵਾਸ ਕਰਨ ਵਾਲਿਆਂ ਲਈ ਸਭ ਕੁਝ ਹੋ ਸਕਦਾ ਹੈ।
ਸਭ
ਤੁਹਾਨੂੰ ਕੀ ਲੱਗਦਾ ਕਿ ਅੱਜ ਇੱਕ ਜਿਹਨੇ ਲੱਤ ਦਰਦ ਹਟਾਤੀ ਹੈ, ਉਹ ਤੁਹਾਡੇ ਘਰ 'ਚ ਨਹੀਂ ਪਤਾ ਉਹਨੂੰ ਗਰੀਬੀ ਹੈ? ਪਰ ਕੀ ਤੁਸੀਂ ਇਕਰਾਰ ਕਰ ਲਿਆ ਉਹਦੇ ਨਾਲ ਕਿ ਨਹੀਂ ਪ੍ਰਭੂ, ਅੱਜ ਤੋਂ ਨਸ਼ਾ ਬੰਦ, ਅੱਜ ਤੋਂ ਗਾਲਾਂ ਕੱਢਣੀਆਂ ਬੰਦ, ਬੁਰਾ ਬੋਲਣਾ ਬੁਰਾ ਵੇਖਣਾ ਬੰਦ, ਨਹੀਂ ਪਰਮੇਸ਼ਰ ਮੈਂ ਅੱਜ ਤੋਂ ਤੇਰਾ ਹੀ ਹਾਂ, ਅੱਜ ਤੋਂ ਮੈਂ ਤੇਰੀ ਹਾਂ ਪਰਮੇਸ਼ਰ, ਨਹੀਂ ਅੱਜ ਤੋਂ ਪਤੀ ਦਾ ਆਦਰ ਕਰਨਾ ਹੈ, ਸੱਸ ਸਹੁਰੇ ਦਾ ਆਦਰ ਕਰਨਾ ਹੈ, ਮਾਂ-ਬਾਪ ਨੂੰ ਸੰਭਾਲਣਾ ਹੈ ਪਰਮੇਸ਼ਰ, ਕੋਈ ਗੱਲ ਨਹੀਂ, ਲੋਕ ਜੋ ਕਹਿੰਦੇ ਉਹ ਕਹਿਣ, ਪਰ ਮੈਂ ਪਰਮੇਸ਼ਰ ਤੇਰਾ ਹੀ ਹਾਂ।
ਤੇ ਦੇਖਿਓ ਫਿਰ ਉਸ ਤੋਂ ਬਾਅਦ ਜਿਹੜਾ ਵਿਸ਼ਵਾਸ ਕੀਤਾ, ਉਹ ਵੱਡੀਆਂ ਗਵਾਹੀਆਂ ਦੇ ਨਾਲ ਖੜਾ ਹੋਣਾ ਤੁਸੀਂ।
ਆਮੇਨ।
ਉਠਾਓ ਆਪਣੇ ਹੱਥਾਂ ਨੂੰ, ਤਾਰੀਫ ਕਰੋ ਜ਼ੋਰਦਾਰ ਤਾਲੀ ਵਜਾ ਕੇ। ਇਹ ਢੋਲ ਵਾਲੇ ਜਿਹੜੇ ਗਵਾਹੀ ਲੈ ਕੇ ਆਏ ਆ, ਦਿਓ ਇਹਨਾਂ ਨੂੰ ਮਾਈਕ।